ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel P B ਸਤੱਤਰ study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ P S P C L A L M ਦੀ ਤਿਆਰੀ ਕਰ ਰਹੇ ਹਨ ਜਾਂ P S P C L Apprentice ਦੀ ਤਿਆਰੀ ਕਰ ਰਹੇ ਹਨ ਜਾਂ P S T C L ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਟੌਪ ਦੇ ਆਪਾਂ M C Q ਲੈ ਕੇ ਆਏ ਹਾਂ, ਟੌਪ M C Q ਲੈ ਕੇ ਆਏ ਹਾਂ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜੀ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਹਨ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜਿਹੜੇ ਦੋਸਤ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹਨ ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਇਹ ਦਿੱਤਾ ਨੰਬਰ ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ, ਇਸ ਨੰਬਰ ਤੇ ਤੁਸੀਂ ਸਾਨੂੰ ਸਿਰਫ ਦੋ ਸੌ ਰੁਪਏ ਗੂਗਲ ਪੇ ਕਰਕੇ ਸਾਡੇ ਕੋਲ ਤੁਸੀਂ ਪੀਡੀਐਫ ਮੋਬਾਈਲ ਦੇ WhatsApp ਤੇ ਲੈ ਸਕਦੇ ਹੋ। ਸੋ ਜਿਹੜੇ ਦੋਸਤ ਸਾਡੇ ਅਫੀਸ਼ੀਅਲ WhatsApp group ਦੇ ਨਾਲ ਜੁੜਨਾ ਚਾਹੁੰਦੇ ਹਨ ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਦਿੱਤਾ ਹੈ, ਉਥੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਹਾਂਜੀ, ਸਭ ਤੋਂ ਪਹਿਲਾ ਕੁਐਸਚਨ ਹੈ, ਐਲ ਟੀ ਲਾਈਨ ਵਿੱਚ ਕਿਵੇਂ ਪਤਾ ਲੱਗਦਾ ਹੈ ਕਿ ਲਾਈਨ ਚਾਲੂ ਹੈ ਜਾਂ ਨਹੀਂ? ਐਲ ਟੀ ਲਾਈਨ ਦੀ ਗੱਲ ਕੀਤੀ ਹੈ ਜੀ, ਐਚ ਟੀ ਦੀ ਨਹੀਂ, ਲੋ ਵੋਲਟੇਜ ਦੀ ਗੱਲ ਕੀਤੀ ਹੈ ਜੀ। ਠੀਕ ਹੈ ਜੀ। Line tester, multimeter, line tester ਅਤੇ ਮਲਟੀਮੀਟਰ ਨਾਲ ਜਾਂ ਪਲਾਸ ਨਾਲ? ਹਾਂਜੀ ਦੋਸਤ, ਦੱਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੋ ਜਾਏਗਾ ਉਹ ਹੈ ਮਲ ਲਾਈਨ ਟੈਸਟਰ ਅਤੇ ਮਲਟੀਮੀਟਰ ਨਾਲ। ਮਲਟੀਮੀਟਰ ਨਾਲ ਆਪਾਂ ਐਲ ਟੀ ਲਾਈਨ ਵਿੱਚ ਚਾਲੂ ਹੈ ਜਾਂ ਬੰਦ ਹੈ, ਵਿੱਚ ਕਰੰਟ ਹੈਗਾ ਜਾਂ ਨਹੀਂ ਹੈਗਾ, ਆਪਾਂ ਲਾਈਨ ਟੈਸਟਰ ਤੇ ਮਲਟੀਮੀਟਰ ਨਾਲ ਪਤਾ ਕਰ ਸਕਦੇ ਹਾਂ। ਠੀਕ ਹੈ ਦੋਸਤੋ। ਸੋ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਰਜਿਸਟੈਂਸ ਨੂੰ ਸੀਰੀਜ਼ ਵਿੱਚ ਜੋੜਨ ਤੇ ਕੁੱਲ ਰਜਿਸਟੈਂਸ ਕੀ ਹੋਵੇਗੀ? ਵੱਧਦੀ ਹੈ, ਘਟਦੀ ਹੈ ਜਾਂ ਕੋਈ ਫਰਕ ਨਹੀਂ ਪੈਂਦਾ ਜਾਂ ਸਾਰੇ? ਹਾਂਜੀ ਦੋਸਤੋ, ਦੱਸੋ ਜੀ, ਇਸ ਦਾ ਜੋ ਰਾਈਟ ਆਨਸਰ ਹੈ ਕਮੈਂਟ ਵਿੱਚ ਤੁਸੀਂ ਦੱਸਣਾ ਹੈ ਜੇ ਪਤਾ ਲੱਗ ਗਿਆ। ਠੀਕ ਹੈ ਜੀ, ਮੈਂ ਦੱਸਦਾ ਤੁਹਾਨੂੰ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਵੱਧਦੀ ਹੈ।
ਰਜਿਸਟੈਂਸ ਵੱਧਦੀ ਹੈ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਤਿੰਨ, ਸਰਕਟ ਵਿੱਚ ਕਰੰਟ ਕਦੋਂ ਚੱਲਦਾ ਹੈ? ਸਰਕਟ ਦੇ ਵਿੱਚ ਕਰੰਟ ਕਦੋਂ ਚੱਲਦਾ ਹੈ? ਹਾਂਜੀ, ਜਦ ਸਵਿਚ ਓਪਨ ਹੋਵੇ, ਜਦ ਸਵਿਚ ਕਲੋਜ਼ ਹੋਵੇ, ਜਦ ਸਵਿਚ ਓਪਨ ਜਾਂ ਕਲੋਜ਼ ਹੋਵੇ, ਜਾਂ ਇਹ ਸਾਰੇ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਜਦ ਸਵਿਚ ਓਪਨ ਜਾਂ ਕਲੋਜ਼ ਹੋਵੇ, ਉਸ ਟਾਈਮ ਸਰਕਟ ਵਿੱਚੋਂ ਕਰੰਟ ਚੱਲਦਾ ਹੈ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਚਾਰ, ਸੈੱਲਾਂ ਨੂੰ ਸੀਰੀਜ਼ ਵਿੱਚ ਕਿਉਂ ਜੋੜਿਆ ਜਾਂਦਾ ਹੈ? ਸੈੱਲਾਂ ਨੂੰ ਸੀਰੀਜ਼ ਵਿੱਚ ਕਿਉਂ ਜੋੜਿਆ ਜਾਂਦਾ ਹੈ? ਵੋਲਟੇਜ ਵਧਾਉਣ ਲਈ, ਵੋਲਟੇਜ ਘਟਾਉਣ ਲਈ, ਕਰੰਟ ਵਧਾਉਣ ਲਈ ਜਾਂ ਕਰੰਟ ਘਟਾਉਣ ਲਈ? ਹਾਂਜੀ ਦੋਸਤੋ, ਦੱਸੋ ਜੀ। ਹਾਂਜੀ ਦੋਸਤੋ, ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਵੋਲਟੇਜ ਵਧਾਉਣ ਲਈ, ਵੋਲਟੇਜ ਵਧਾਉਣ ਲਈ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਕੁਐਸਚਨ ਨੰਬਰ ਤੁਹਾਡੀ ਸਕਰੀਨ ਤੇ ਹੈ ਪੰਜ ਨੰਬਰ। ਜਦੋਂ ਤਿੰਨ ਤਿੰਨ ਓਹਮ ਦੀਆਂ ਦੋ ਰਜਿਸਟੈਂਸਾਂ ਨੂੰ ਸੀਰੀਜ਼ ਵਿੱਚ ਜੋੜਿਆ ਜਾਵੇ ਤਾਂ ਕੁੱਲ ਰਜਿਸਟੈਂਸ ਕਿੰਨੀ ਹੋਵੇਗੀ? ਇੱਕ ਓਮ, ਦੋ ਓਮ, ਛੇ ਓਮ ਜਾਂ ਕੋਈ ਨਹੀਂ? ਦੋ ਜਦੋਂ ਦੋ ਤਿੰਨ ਤਿੰਨ ਓਮ ਦੀਆਂ ਦੋ ਰਜਿਸਟੈਂਸਾਂ, ਹਾਂਜੀ ਦੋਸਤੋ, ਇਹ ਸੀਰੀਜ਼ ਸਰਕਟ ਬਣ ਗਿਆ ਜੀ, ਇਧਰ ਬੀ ਹੈ, ਇਧਰ ਏ ਹੈ, ਤਿੰਨ ਤਿੰਨ ਓਹਮ ਦੀਆਂ ਉਹਨਾਂ ਕਿਹਾ ਹੈ ਤੇ ਆਪਾਂ ਨੂੰ ਪਤਾ ਸੀਰੀਜ਼ ਸਰਕਟ ਵਿੱਚ ਸਿੱਧਾ ਆਪਾਂ ਜੋੜ ਕਰਨਾ ਹੈ, ਕਿੰਨਾ ਆ ਜਾਏਗਾ? ਛੇ ਓਮ। ਤਾਂ ਇਸ ਦਾ ਰਾਈਟ ਆਨਸਰ ਆ ਜਾਏਗਾ ਛੇ ਓਮ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਛੇ, ਕੀ ਕਹਿੰਦਾ ਹੈ? ਏਸੀ ਕਰੰਟ ਜਾਂ ਵੋਲਟੇਜ ਇੱਕ ਸੈਕਿੰਡ ਵਿੱਚ ਜਿੰਨੇ ਚੱਕਰ ਪੂਰੇ ਕਰਦਾ ਹੈ ਉਸ ਨੂੰ ਕੀ ਕਿਹਾ ਜਾਂਦਾ ਹੈ? ਏਸੀ ਸਰਕਟ ਦੀ ਗੱਲ ਕੀਤੀ ਹੈ ਦੋਸਤੋ ਉਸਨੇ। ਹਾਂਜੀ, Power factor, frequency, amplitude, power fact power. A C current ਜਾਂ ਵੋਲਟੇਜ ਇੱਕ ਸੈਕਿੰਡ ਵਿੱਚ ਜਿੰਨੇ ਚੱਕਰ ਪੂਰੇ ਕਰਦਾ, ਇਹ ਵਾਲੇ ਚੱਕਰਾਂ ਦੀ ਗੱਲ ਕੀਤੀ ਹੈ ਜੀ, ਇੱਕ ਸੈਕਿੰਡ ਵਿੱਚ ਉਸ ਨੂੰ ਕੀ ਕਹਿੰਦੇ ਹਨ? ਸੋ ਇਸ ਦਾ ਜੋ ਰਾਈਟ ਆਨਸਰ ਹੈ ਉਸ ਨੂੰ ਫ੍ਰੀਕੁਐਂਸੀ ਕਹਿੰਦੇ ਹਨ। ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ।
ਇੱਕ ਕਿਲੋ ਵਾਟ ਕਿੰਨੇ ਵਾਟ ਦੇ ਬਰਾਬਰ ਹੁੰਦਾ ਹੈ? ਇੱਕ ਕਿਲੋ ਵਾਟ ਕਿੰਨੇ ਵਾਟ ਦੇ ਬਰਾਬਰ ਹੁੰਦਾ ਹੈ? ਸੌ ਵਾਟ ਦੇ, ਦਸ ਵਾਟ ਦੇ, ਹਜ਼ਾਰ ਵਾਟ ਦੇ ਜਾਂ ਦਸ ਹਜ਼ਾਰ ਵਾਟ ਦੇ? ਹਾਂਜੀ ਦੋਸਤੋ, ਸੋ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਦੋਸਤੋ ਹਜ਼ਾਰ ਵਾਟ। ਈਡੀ ਇਸ ਦਾ ਬਿਲਕੁਲ ਰਾਈਟ ਆਨਸਰ ਹੋਏਗਾ। ਠੀਕ ਹੈ ਜੀ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਅੱਠ, ਸਮਾਲ ਇਲੈਕਟ੍ਰਿਕ ਕਰੰਟ ਨੂੰ ਮਾਪਣ ਲਈ ਹੇਠ ਲਿਖਿਆਂ ਵਿੱਚੋਂ ਕਿਹੜਾ ਯੰਤਰ ਵਰਤਿਆ ਜਾਂਦਾ ਹੈ? ਸਮਾਲ, ਹਾਂਜੀ ਪਤਾ ਹੀ ਹੈ ਤੁਹਾਨੂੰ, voltmeter, resistant sorry rheostat, wattmeter, galvanometer. ਸੋ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਗੈਲਵੈਨੋਮੀਟਰ। ਠੀਕ ਹੈ ਦੋਸਤੋ, ਚਲਿਏ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਨੌ, ਭਾਰਤ ਵਿੱਚ ਬਿਜਲੀ ਸਪਲਾਈ ਦੀ ਫ੍ਰੀਕੁਐਂਸੀ ਕਿੰਨੀ ਹੁੰਦੀ ਹੈ? ਭਾਰਤ ਵਿੱਚ ਬਿਜਲੀ ਸਪਲਾਈ ਦੀ ਫ੍ਰੀਕੁਐਂਸੀ ਕਿੰਨੀ ਹੁੰਦੀ ਹੈ? ਚਾਲੀ ਹਰਟਜ਼, ਪੰਜਾਹ ਹਰਟਜ਼, ਸੱਠ ਹਰਟਜ਼ ਜਾਂ ਸੱਤਰ ਹਰਟਜ਼? ਹਾਂਜੀ ਦੋਸਤੋ, ਸੋ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਭਾਰਤ ਦੇ ਵਿੱਚ ਬਿਜਲੀ ਫ੍ਰੀਕੁਐਂਸੀ ਉਹ ਹੈ ਪੰਜਾਹ ਹਰਟਜ਼। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਕੁਐਸਚਨ ਨੰਬਰ ਹੈ ਦਸ, ਟਰਾਂਸਫਾਰਮਰ ਵਿੱਚ ਤੇਲ ਦਾ ਕੰਮ ਕੀ ਹੈ ਜੀ? ਹਾਂਜੀ, ਟਰਾਂਸਫਾਰਮਰ ਦੇ ਵਿੱਚ ਤੇਲ ਦਾ ਕੰਮ ਕੀ ਹੈ? ਹਾਂਜੀ ਦੋਸਤੋ, ਇੰਸੂਲੇਸ਼ਨ ਦੇਣਾ, ਕੋਰ ਨੂੰ ਠੰਡਾ ਰੱਖਣਾ, ਕੋਈ ਨਹੀਂ, ਜਾਂ ਉੱਪਰ ਵਾਲੇ ਦੋਵੇਂ। ਸੋ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਇੰਸੂਲੇਸ਼ਨ ਦੇਣਾ ਐਂਡ ਕੋਰ ਨੂੰ ਠੰਡਾ ਕਰਨਾ, ਠੰਡਾ ਰੱਖਣਾ, ਉਪਰੋਕਤ ਊੜਾ ਤੇ ਐੜਾ ਦੋਵੇਂ। ਨੈਕਸਟ ਕੁਐਸਚਨ ਤੇ ਚੱਲੀਏ ਦੋਸਤੋ, ਟਰਾਂਸਫਾਰਮਰ ਦੀ ਕੋਰ ਕਿਸ ਧਾਤੂ ਦੀ ਬਣੀ ਹੁੰਦੀ ਹੈ? ਟਰਾਂਸਫਾਰਮਰ ਦੀ ਕੋਰ ਕਿਸ ਧਾਤੂ ਦੀ ਬਣੀ ਹੁੰਦੀ ਹੈ? ਕਾਪਰ ਦੀ, ਸਿਲਵਰ ਦੀ, ਲੋਹੇ ਦੀ ਜਾਂ ਸਿਲੀਕੌਨ ਸਟੀਲ ਦੀ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਸਿਲੀਕੌਨ ਸਟੀਲ। ਠੀਕ ਹੈ ਦੋਸਤੋ, ਸਿਲੀਕੌਨ ਸਟੀਲ। ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ।
ਕੁਐਸਚਨ ਨੰਬਰ ਹੈ ਬਾਰਾਂ, ਬਕਲਜ਼ ਰਿਲੇ ਟਰਾਂਸਫਾਰਮਰ ਦੀ ਕਿਸ ਚੀਜ਼ ਤੋਂ ਸੁਰੱਖਿਆ ਕਰਦੀ ਹੈ? ਬਕਲਜ਼ ਰਿਲੇ ਅਸਮਾਨੀ ਬਿਜਲੀ ਤੋਂ, ਬਾਹਰੀ ਫਾਲਟ ਤੋਂ, ਅੰਦਰੂਨੀ ਫਾਲਟ ਤੋਂ ਜਾਂ ਕੋਈ ਨਹੀਂ? ਇਹ ਬਕਲਜ਼ ਰਿਲੇ ਜੋ ਪਾਵਰ ਟਰਾਂਸਫਾਰਮਰ ਹੁੰਦੇ ਹਨ ਉਹਨਾਂ ਵਿੱਚ ਲੱਗੀ ਹੁੰਦੀ ਹੈ, ਜਿਹੜੇ ਕਿ ਪੰਜ ਸੌ ਕੇ ਵੀ ਏ ਤੋਂ ਵੱਧ ਹੁੰਦੇ ਹਨ। ਠੀਕ ਹੈ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਇਹ ਅੰਦਰੂਨੀ ਫਾਲਟ ਤੋਂ ਸੁਰੱਖਿਆ ਕਰਦੀ ਹੈ ਬਕਲਜ਼ ਰਿਲੇ। ਜਦੋਂ ਬਕਲ ਰਿਲੇ ਆ ਜਾਂਦੀ ਹੈ ਤਾਂ ਇੱਕ ਟਰਾਂਸਫਾਰਮਰ ਦਾ ਜੋ ਐਲ ਟੀ ਜੋ ਸਰਕਟ ਬ੍ਰੇਕਰ ਹੁੰਦਾ ਹੈ, ਐਸ ਐਫ ਸਿਕਸ ਬ੍ਰੇਕਰ ਉਹਨੂੰ ਕਹਿੰਦੇ ਹਨ, ਉੱਥੇ ਇੱਕ ਇੰਡੀਕੇਸ਼ਨ ਜਗ ਜਾਂਦੀ ਹੈ ਬਕਲਜ਼ ਰਿਲੇ ਦੀ। ਉਸ ਨੂੰ ਰੀਸੈਟ ਕਰਨ ਵਾਸਤੇ ਟਰਾਂਸਫਾਰਮਰ ਦੇ ਉੱਪਰੋਂ ਬਕਲਜ਼ ਰਿਲੇ ਨੂੰ ਰੀਸੈਟ ਕਰਾਉਣਾ ਹੁੰਦਾ ਹੈ ਜੀ। ਠੀਕ ਹੈ ਦੋਸਤੋ, ਉਹ ਆਪਾਂ ਇੱਕ ਦਿਨ ਪ੍ਰੈਕਟੀਕਲ ਵਿੱਚ ਕਰਾਂਗੇ। ਆਪਾਂ ਕਿਸੇ ਸਬ ਸਟੇਸ਼ਨ ਤੇ ਜਾਵਾਂਗੇ, ਜਿਵੇਂ ਅੱਗੇ ਆਪਾਂ ਇੱਕ ਵਾਰੀ ਗਏ ਸੀਗੇ, ਤਾਂ ਉੱਥੇ ਆਪਾਂ ਪ੍ਰੈਕਟੀਕਲ ਵਿੱਚ ਕਰਾਂਗੇ। ਸੋ ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਟਰਾਂਸਫਾਰਮਰ ਦੀ ਲੋਡ ਵਾਲੀ ਸਾਈਡ ਨੂੰ ਕੀ ਕਹਿੰਦੇ ਹਨ? ਟਰਾਂਸਫਾਰਮਰ ਦੀ ਲੋਡ ਵਾਲੀ ਸਾਈਡ ਨੂੰ, ਜਿੱਧਰ ਲੋਡ ਹੁੰਦਾ ਹੈ, ਪ੍ਰਾਇਮਰੀ ਵਾਈਂਡਿੰਗ, ਸੈਕੰਡਰੀ ਵਾਈਂਡਿੰਗ, ਦੋਵੇਂ ਜਾਂ ਕੋਈ ਨਹੀਂ? ਸੋ ਇਸ ਦਾ ਰਾਈਟ ਆਨਸਰ ਹੈ ਉਸ ਨੂੰ ਕਹਿੰਦੇ ਨੇ ਸੈਕੰਡਰੀ ਵਾਈਂਡਿੰਗ। ਠੀਕ ਹੈ ਦੋਸਤੋ, ਸੈਕੰਡਰੀ ਵਾਈਂਡਿੰਗ। ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਚੌਦਾਂ, on load tape changer O L T C, on load tape changer transformer ਦੀ ਕਿਸ ਸਾਈਡ ਤੇ ਲੱਗਾ ਹੁੰਦਾ ਹੈ? ਐਚ ਵੀ ਸਾਈਡ ਦੀ ਵਾਈਂਡਿੰਗ ਤੇ, ਐਲ ਵੀ ਸਾਈਡ ਵਾਈਂਡਿੰਗ ਤੇ, ਜਾਂ ਦੋਵੇਂ, ਜਾਂ ਇਹਨਾਂ ਚੋਂ ਕੋਈ ਨਹੀਂ? ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੁੰਦਾ ਜੀ H T H V side ਦੀ ਵਾਈਂਡਿੰਗ ਤੇ। ਐਚ ਟੀ ਕਹਿ ਲਓ, ਐਚ ਵੀ ਕਹਿ ਲਓ, ਇੱਕੋ ਚੀਜ਼ ਹੈ ਜੀ, ਜੋ ਟੇਪ ਚੇਂਜਰ ਕਰਦੇ ਹਨ। ਅੱਗੇ ਮੈਂ ਦੱਸਿਆ ਜਿੱਥੋਂ ਵੋਲਟੇਜ ਨੂੰ ਵਧਾਉਂਦੇ ਹਨ ਜਾਂ ਘਟਾਉਂਦੇ ਹਨ। ਆਪਾਂ ਵੀਡੀਓ ਦੇ ਵਿੱਚ ਵਿਖਾਇਆ ਹੋਇਆ ਸਬ ਸਟੇਸ਼ਨ ਜਾ ਕੇ, ਤਾਂ ਤੁਸੀਂ ਪਲੇਲਿਸਟ ਜਾ ਕੇ ਜ਼ਰੂਰ ਦੇਖ ਲੈਣਾ। ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਹੈ ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦਿਓ। ਠੀਕ ਹੈ ਜੀ, ਤਾਂ ਜੋ ਸਾਨੂੰ ਪਤਾ ਲੱਗੇ ਅਸੀਂ ਕਿੱਦਾਂ ਦੀ ਤਿਆਰੀ ਆਪਣੇ ਸਟੂਡੈਂਟਸ ਨੂੰ ਬਿਲਕੁਲ ਫ੍ਰੀ ਆਫ ਕੋਸਟ ਕਰਵਾ ਰਹੇ ਹਾਂ। ਓਨਲੀ ਆਪਾਂ ਫੀਸ ਰੱਖੀ ਹੈ ਦੋ ਸੌ ਰੁਪਏ, ਉਹ ਵੀ ਪੀ ਡੀ ਐਫ ਦੀ। ਜੇਕਰ ਆਪਾਂ ਬਿਲਕੁਲ ਫ੍ਰੀ ਪੀ ਡੀ ਐਫ ਦੇ ਸਕਦੇ ਹਾਂ, ਕੋਈ ਚੱਕਰ ਨਹੀਂ, ਐਡੀ ਗੱਲ ਨਹੀਂ ਹੈਗੀ, ਬਟ ਤੁਸੀਂ ਤਿਆਰੀ ਨਹੀਂ ਕਰਨੀ। ਜੇਕਰ ਫ੍ਰੀ ਆਪਾਂ ਨੂੰ ਐਮ ਸੀ ਕਿਊ ਪੀ ਡੀ ਐਫ ਤੁਹਾਨੂੰ ਮਿਲ ਜਾ ਤਾਂ ਤੁਸੀਂ ਤਿਆਰੀ ਨਹੀਂ ਕਰੋਗੇ। ਜਿੱਥੇ ਆਪਣੇ ਕੋਲ ਦੋ ਸੌ ਰੁਪਏ, ਤਿੰਨ ਸੌ ਰੁਪਏ ਜਾਂ ਜ਼ਿਆਦਾ ਲੋਕ ਪੀ ਡੀ ਐਫ ਦੇ ਲਈ ਪੰਜ ਪੰਜ ਹਜ਼ਾਰ, ਚਾਰ ਚਾਰ ਹਜ਼ਾਰ ਅਕੈਡਮੀ ਵਿੱਚ ਦੇ ਕੇ ਉੱਥੋਂ ਵੀ ਪੀ ਡੀ ਐਫ ਇੱਦਾਂ ਦੀਆਂ ਨਹੀਂ ਮਿਲਦੀਆਂ।
ਠੀਕ ਹੈ ਦੋਸਤੋ, ਉੱਥੇ ਵੀ ਤੁਸੀਂ ਆਪਾਂ ਤਿਆਰੀ ਕਰਨੇ ਹੋ ਤਾਂ ਸਿਰਫ ਦੋ ਸੌ ਰੁਪਏ ਦੇ ਵਿੱਚ ਆਪਾਂ ਪੀਡੀਐਫ ਦੇ ਰਹੇ ਹਾਂ, ਬਿਲਕੁਲ ਫ੍ਰੀ ਆਫ ਕੋਸਟ ਸਮਝੋ ਤੁਸੀਂ ਇਸ ਨੂੰ, ਕਿਉਂਕਿ ਦੋ ਸੌ ਰੁਪਏ 'ਚ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਬੱਚਾ ਵੀ ਨਹੀਂ ਰਾਜੀ ਹੁੰਦਾ ਜੀ। ਠੀਕ ਹੈ ਨਾ ਦੋਸਤੋ? ਸੋ ਜਿੱਥੇ ਪੈਸੇ ਲੱਗੇ ਹੋਣ ਉੱਥੇ ਆਪਣਾ ਧਿਆਨ ਵੀ ਜ਼ਿਆਦਾ ਜਾਵੇਗਾ ਪੜ੍ਹਨ ਨੂੰ, ਐਂਡ ਤਾਂ ਹੀ ਅਸੀਂ ਇਸ ਦੀ ਫੀਸ ਥੋੜ੍ਹੀ ਜਿਹੀ ਰੱਖੀ ਹੋਈ ਹੈ। ਸੋ ਕੁਐਸਚਨ ਨੰਬਰ ਪੰਦਰਾਂ ਦੀ ਗੱਲ ਕਰੀਏ ਜੀ, ਜਨਰੇਟਰ ਦੀ ਰੇਟਿੰਗ ਕਿਸ ਵਿੱਚ ਹੁੰਦੀ ਹੈ? K W H, sorry K W H, K V H, K W H ਜਾਂ K V A R ਚ? ਸੋ ਦੋਸਤੋ, ਇਸ ਦਾ ਜੋ ਬਿਲਕੁਲ ਰਾਈਟ ਆਨਸਰ ਹੈ ਉਹ ਹੈ K V A, K V A. Next question ਦੀ ਗੱਲ ਕਰੀਏ ਦੋਸਤੋ, ਬਿਜਲੀ ਦੀਆਂ ਲਾਈਨਾਂ ਉੱਪਰ ਕੰਮ ਕਰਨ ਵੇਲੇ ਆਰਜੀ ਅਰਥਾਂ ਕਿੱਥੇ ਕਰਨੀਆਂ ਚਾਹੀਦੀਆਂ ਹਨ? ਹਾਂਜੀ ਦੋਸਤੋ, ਮੋਸਟ ਇੰਪੋਰਟੈਂਟ ਕੁਐਸਚਨ ਹੈ ਤੇ ਤੁਹਾਡੇ ਸਿੱਖਣ ਲਈ ਵੀ ਹੈ। ਜਿਹੜੇ ਦੋਸਤ Apprerntship ਕਰ ਰਹੇ ਹਨ ਜਾਂ ਜਿਨ੍ਹਾਂ ਨੇ ਅੱਗੇ ਏਲਮ ਲੱਗਣਾ ਹੈ, ਉਹਨਾਂ ਲਈ ਮਹੱਤਵਪੂਰਨ ਕੁਐਸਚਨ ਹੈ, ਕਿਉਂਕਿ ਇਹ ਆਪਣੀ ਸੇਫਟੀ ਲਈ ਵੀ ਹੈ ਨਾ ਦੋਸਤੋ। ਬਿਜਲੀ ਦੀਆਂ ਲਾਈਨਾਂ ਦੇ ਉੱਪਰ ਕੰਮ ਲੋਕ ਕਰਦੇ ਨੇ, ਏਲਮ ਕਰਦੇ ਨੇ, ਲਾਈਨਮੈਨ ਕਰਦੇ ਨੇ, ਕੋਈ ਅਰਥ ਨਹੀਂ ਕਰਦਾ, ਆਰਜੀ ਅਰਥਾਂ ਨਹੀਂ ਕਰਦੇ। ਆਰਜੀ ਅਰਥਾਂ ਦਾ ਮਤਲਬ ਹੈ ਇੱਕ ਅਰਥ ਸਟਿਕ ਹੁੰਦੀ ਹੈ ਜੀ, ਅਰਥ ਸਟਿਕ ਜਾਂ ਕੋਈ ਕੰਡਕਟਰ ਦੇ ਨਾਲ ਤਾਏ ਤਾਰ ਨਾਲ ਕਰ ਲੈਂਦਾ ਹੈ ਜਾਂ ਕੋਈ ਸੰਗਲੀ ਵਗੈਰਾ ਹੋ ਗਿਆ, ਇਹਨਾਂ ਨਾਲ ਆਰਜੀ ਅਰਥਾਂ ਜਿਵੇਂ ਤਿੰਨ ਪੋਲਾਂ ਨੂੰ, ਉਹ ਸੌਰੀ ਤਿੰਨਾਂ ਜੋ ਆਪਣੇ ਕੋਲ ਗਿਆਰਾਂ ਕੇ ਵੀ ਆ ਰਹੀ ਹੈ, ਇਹਨਾਂ ਦੇ ਉੱਪਰ ਜਦੋਂ ਲਾਈਨ ਬੰਦ ਹੁੰਦੀ ਤਾਂ ਤਿੰਨਾਂ ਤਾਰਾਂ ਦੇ ਉੱਪਰ ਇੱਕ ਸੰਗਲੀ ਵਗੈਰਾ ਜਾਂ ਅਰਥ ਸਟਿੱਕਾਂ ਨਾਲ ਥੱਲੇ ਅਰਥ ਕਰ ਦਈਦਾ, ਤਾਂ ਜੋ ਇੱਥੇ ਕਿਸੇ ਬੰਦੇ ਨੂੰ ਝਟਕਾ ਨਾ ਮਹਿਸੂਸ ਹੋਵੇ। ਠੀਕ ਹੈ ਜੀ। ਤਾਂ ਕੁਐਸਚਨ ਆਪਣਾ ਕੀ ਹੈ? ਬਿਜਲੀ ਦੀਆਂ ਲਾਈਨਾਂ ਉੱਪਰ ਕੰਮ ਕਰਨ ਵੇਲੇ ਆਰਜੀ ਅਰਥਾਂ ਕਿੱਥੇ ਕਰਨੀਆਂ ਚਾਹੀਦੀਆਂ ਹਨ? ਕਿੱਥੇ ਕਰਨੀਆਂ ਚਾਹੀਦੀਆਂ ਹਨ? ਕੰਮ ਕਰਨ ਵਾਲੀ ਜਗ੍ਹਾ ਜਗ੍ਹਾ ਦੇ ਅੱਗੇ, ਕੰਮ ਕਰਨ ਵਾਲੀ ਜਗ੍ਹਾ ਦੇ ਪਿੱਛੇ, ਕੰਮ ਕਰਨ ਵਾਲੀ ਜਗ੍ਹਾ ਦੇ ਦੋਨੇ ਪਾਸੇ ਜਾਂ ਕੰਮ ਕਰਨ ਵਾਲੀ ਜਗ੍ਹਾ ਦੇ ਕੋਲ। ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਕੰਮ ਕਰਨ ਵਾਲੀ ਜਗ੍ਹਾ ਦੇ ਦੋਨਾਂ ਪਾਸੇ। ਮੈਂ ਪਹਿਲਾਂ ਹੀ ਕਹਿ ਚੁੱਕਿਆ, ਜਿੱਥੇ ਕੰਮ ਕਰਨਾ ਹੈ ਇੱਧਰ ਵੀ ਅਰਥਾਂ ਜ਼ਰੂਰੀ ਹਨ, ਤੇ ਇੱਥੇ ਜਿਵੇਂ ਆਪਾਂ ਮੰਨ ਲਓ ਵਿਚਾਲੇ ਕੰਮ ਕਰਨਾ ਹੈ ਤੇ ਕਿਸੇ ਜੀਓ ਸੁੱਚ ਦਾ ਜਾਂ ਕੰਟਰੋਲਰ ਸੁੱਚ ਦਾ ਕੰਮ ਕਰਨਾ ਹੈ ਤਾਂ ਦੋਨਾਂ ਪਾਸੇ ਅਰਥਾਂ ਜ਼ਰੂਰੀ ਹਨ। ਅਰਥ ਦਾ ਜਦੋਂ ਰੱਬ ਨਾ ਕਰੇ ਕਿਸੇ ਨੂੰ ਕੋਈ ਮੰਨ ਲਓ ਪਿੱਛੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਰੰਟ ਆ ਸਕਦਾ ਹੈ, ਕੋਈ ਵੱਡੀ ਗੱਲ ਨਹੀਂ ਹੁੰਦੀ। ਤਾਂ ਦੋਸਤੋ ਇੱਥੇ ਜੋ ਅਧਿਕਾਰੀ ਕੰਮ ਕਰ ਰਿਹਾ ਇਸ ਨੂੰ ਝਟਕਾ ਨਾ ਲੱਗੇ, ਇਸ ਲਈ ਅਰਥਾਂ ਜ਼ਰੂਰੀ ਹਨ, ਮੈਂ ਵਾਰ-ਵਾਰ ਕਹਿ ਰਿਹਾ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਸਤਾਰਾਂ, ਬੈਟਰੀ ਦੀ ਸਪੈਸੀਫਿਕ ਗ੍ਰੈਵਿਟੀ ਕਿਸ ਯੰਤਰ ਨਾਲ ਮਾਪਦੇ ਹਨ? ਬੈਟਰੀ ਦੀ ਗੱਲ ਕਰ ਰਹੇ ਨੇ, ਬੈਟਰੀਆਂ ਆਪਣੀਆਂ ਸਬ ਸਟੇਸ਼ਨ ਦੇ ਵਿੱਚ ਵਰਤੀਆਂ ਜਾਂਦੀਆਂ ਹਨ, ਜਿੱਥੇ ਆਪਣੇ ਬਿਜਲੀ ਗ੍ਰਿਡ ਹੁੰਦੇ ਹਨ, ਸਬ ਸਟੇਸ਼ਨ ਵਿੱਚ ਬੈਟਰੀਆਂ ਵਰਤੀਆਂ ਜਾਂਦੀਆਂ ਹਨ। ਇਹ ਨਾ ਸਮਝ ਲਓ ਕਿ ਬੈਟਰੀਆਂ ਦੀ ਕਦੇ ਲੋੜ ਹੀ ਨਹੀਂ ਹੁੰਦੀ। ਤਾਂ ਉਸ ਦੀ ਸਪੈਸੀਫਿਕ ਗ੍ਰੈਵਿਟੀ ਹਰ ਰੋਜ਼ ਚੈੱਕ ਕਰਦੇ ਹਨ ਕਿ ਬੈਟਰੀ ਕਿੰਨੇ ਪਰਸੈਂਟ ਕੰਮ ਕਰ ਰਹੀ ਹੈ ਦੋਸਤੋ। ਤਾਂ ਕਿਹਦੇ ਨਾਲ ਚੈੱਕ ਕਰਦੇ ਹਨ? ਲੈਕੈਟੋਮੀਟਰ, ਹਾਈਡਰੋਮੀਟਰ ਨਾਲ, ਵੋਲਟਮੀਟਰ ਨਾਲ ਜਾਂ ਓਮੀਟਰ ਨਾਲ? ਸੋ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਹਾਈਡਰੋਮੀਟਰ ਨਾਲ, ਹਾਈਡਰੋਮੀਟਰ ਨਾਲ। ਰਾਈਟ ਦੋਸਤੋ, ਅੱਗੇ ਨੈਕਸਟ ਕੁਐਸਚਨ ਤੇ ਚੱਲੀਏ ਆਪਾਂ। ਕੁਐਸਚਨ ਨੰਬਰ ਹੈ ਅਠਾਰਾਂ, ਕਰੰਟ ਟਰਾਂਸਫਾਰਮਰ ਕਿਸ ਕੰਮ ਲਈ ਵਰਤਿਆ ਜਾਂਦਾ ਹੈ? ਕਰੰਟ ਟਰਾਂਸਫਾਰਮਰ ਦੀ ਸੀਟੀ ਦੀ ਗੱਲ ਕੀਤੀ ਹੈ। ਇੱਕ ਸੀਟੀ ਹੁੰਦਾ ਹੈ, ਇੱਕ ਪੀਟੀ ਹੁੰਦਾ ਪੋਟੈਂਸ਼ੀਅਲ ਟਰਾਂਸਫਾਰਮਰ, ਸੀਟੀ ਹੁੰਦਾ ਹੈ ਕਰੰਟ ਟਰਾਂਸਫਾਰਮਰ, ਜਿਹੜੇ ਕਿ ਪਾਵਰ ਟਰਾਂਸਫਾਰਮਰ ਜਿਵੇਂ ਸਟੈਪ ਡਾਊਨ ਟਰਾਂਸਫਾਰਮਰ ਜਾਂ ਸਟੈਪ ਅਪ ਟਰਾਂਸਫਾਰਮਰ ਦੇ ਕੋਲ ਪਿਛਲੇ ਪਾਸੇ ਲੱਗੇ ਹੁੰਦੇ ਹਨ। ਅਸੀਂ ਵੀਡੀਓ ਦੇ ਵਿੱਚ ਦਿਖਾਇਆ ਹੋਇਆ, ਸਾਰੀ ਚੀਜ਼ ਨੋਟ ਕਰਾਈ ਹੋਈ ਹੈ, ਸੀਟੀ ਕਿਹੜੇ ਨੇ, ਪੀਟੀ ਕਿਹੜੇ ਨੇ। ਤਾਂ ਇਹਨਾਂ ਦਾ ਕੰਮ ਕੀ ਹੈ? ਮੈਜ਼ਰਮੈਂਟ, ਪ੍ਰੋਟੈਕਸ਼ਨ, ਮੈਜ਼ਰਮੈਂਟ ਅਤੇ ਪ੍ਰੋਟੈਕਸ਼ਨ ਜਾਂ ਦੋਵੇਂ। ਸੋ ਦੋਸਤੋ, ਇਸ ਦਾ ਰਾਈਟ ਆਨਸਰ ਹੈ ਮੈਜ਼ਰਮੈਂਟ ਅਤੇ ਪ੍ਰੋਟੈਕਸ਼ਨ, ਆ ਦੋਵੇਂ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਤੇ ਚੱਲੀਏ ਦੋਸਤੋ ਆਪਾਂ। ਥ੍ਰੀ ਫੇਸ ਐਲਟੀ ਕੇਬਲ ਕਿਹੜੇ ਰੰਗ ਨਾਲ ਦਰਸਾਈ ਜਾਂਦੀ ਹੈ? ਥ੍ਰੀ ਫੇਸ ਐਲਟੀ ਦੀ ਕੇਬਲ, ਇਹ ਐਲਟੀ ਦੀ ਕੇਬਲ ਹੋ ਗਈ ਥ੍ਰੀ ਫੇਸ। ਠੀਕ ਹੈ ਜੀ, ਰੈੱਡ ਹੁੰਦਾ ਜੀ, ਯੈਲੋ ਹੁੰਦਾ ਹੈ ਜੀ, ਬਲੂ ਹੁੰਦਾ ਹੈ ਜੀ ਅਤੇ ਨਿਊਟਰਲ। ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਲਾਲ, ਪੀਲੀ, ਨੀਲੀ ਅਤੇ ਕਾਲੀ। ਠੀਕ ਹੈ ਦੋਸਤੋ, ਸੋ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਉਚਾਈ ਤੇ ਕੰਮ ਕਰਨ ਵੇਲੇ ਸਾਨੂੰ ਕੀ ਪਹਿਨਣਾ ਚਾਹੀਦਾ ਹੈ? ਜੀ ਜਦੋਂ ਪੋਲ ਦੇ ਉੱਪਰ ਆਪਾਂ ਕੰਮ ਕਰਨਾ ਹੈ ਜਾਂ ਕੋਈ ਪੀ ਐਸ ਟੀ ਸੀ ਐਲ 'ਚ ਬੱਚਾ ਲੱਗਦਾ ਹੈ ਤਾਂ ਕੰਮ ਕਰਨ ਲਈ ਕੀ ਵਰਤਣਾ ਜਾਂਦਾ ਹੈ, ਕੀ ਪਹਿਨਣਾ ਚਾਹੀਦਾ ਹੈ? ਹੈਲਮਟ, ਸੇਫਟੀ ਬੈਲਟ, ਊੜਾ ਤੇ ਐੜਾ ਦੋਵੇਂ ਜਾਂ ਚੱਪਲਾਂ? ਤਾਂ ਚੱਪਲਾਂ ਆਪਾਂ ਨਹੀਂ ਵਰਤ ਸਕਦੇ, ਹੈਲਮਟ ਵੀ ਵਰਤ ਸਕਦੇ ਹਾਂ, ਸੇਫਟੀ ਬੈਲਟ ਵੀ ਵਰਤ ਸਕਦੇ ਹਾਂ। ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਊੜਾ ਤੇ ਐੜਾ ਦੋਨੇ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਮਿਲਦੇ ਆਪਾਂ ਨੈਕਸਟ ਕਲਾਸ ਵਿੱਚ। Thank you very much.